ਐਕਨੇ ਹੋਣ ਲੱਗ ਜਾਂਦੇ ਹੈ, ਪਿਗਮੈਂਟੇਸ਼ਨ ਯਾਨੀ ਛਾਈਆਂ ਹੋ ਜਾਂਦੀਆਂ ਨੇ। ਕੀ ਮਤਲਬ ਮੇਜਰ ਕਾਰਨ ਅੱਜਕੱਲ ਕੀ ਬਣ ਰਹੇ ਇਹਨਾਂ ਮਤਲਬ ਐਕਨੇ ਦਾ, ਪਿਗਮੈਂਟੇਸ਼ਨ ਦਾ?
ਦੇਖੋ ਜੀ, ਅੱਜ ਦੀ ਡੇਟ ਦੇ ਵਿੱਚ ਸੋਸ਼ਲ ਮੀਡੀਆ ਦਾ ਟ੍ਰੈਂਡ ਚੱਲਦਾ ਪਿਆ। ਹਰ ਇੱਕ ਫੀਮੇਲ ਜਿਹੜੀ ਮਾਡਲ ਹੈ, ਉਹ ਕੋਈ ਨਾ ਕੋਈ ਪ੍ਰੋਡਕਟ ਨੂੰ ਇੰਡੋਰਸ ਕਰ ਰਹੀ ਹੈ। ਤੇ ਜਿਹਨੂੰ ਮੇਰੀ ਭੈਣਾਂ ਨੂੰ, ਜਿਨ੍ਹਾਂ ਨੂੰ ਪਹਿਲਾਂ ਹੀ ਐਕਨੀ ਦੀ ਪ੍ਰੋਬਲਮ ਹੈ ਜਾਂ ਪਿੰਪਲ ਹੈ ਜਾਂ ਕੁਝ ਵੀ ਹੈ, ਜਿਨ੍ਹਾਂ ਦੀ ਸਕਿਨ ਆਲਰੇਡੀ ਡੈਮੇਜ ਹੋ ਚੁੱਕੀ ਹੈ, ਉਹੀ ਉਹ ਪ੍ਰੋਡਕਟ ਨੂੰ ਖਰੀਦਦੇ ਨੇ। ਜਦੋਂ ਉਹ ਪ੍ਰੋਡਕਟ ਨੂੰ ਖਰੀਦਦੇ ਨੇ ਤੇ ਉਹਨਾਂ ਨੂੰ ਪ੍ਰੋਡਕਟ ਨੂੰ ਯੂਜ਼ ਕਰਦੇ, ਕਿਉਂਕਿ ਉਹਨਾਂ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਕੈਮੀਕਲ ਹੁੰਦੇ ਨੇ ਜਿਹੜੇ ਕਿ ਉਹ ਚੀਜ਼ ਨੂੰ, ਆਲਰੇਡੀ ਖਰਾਬ ਚੀਜ਼ ਨੂੰ ਹੋਰ ਜ਼ਿਆਦਾ ਖਰਾਬ ਕਰ ਦਿੰਦੇ ਨੇ। ਫਿਰ ਉਹਨੂੰ ਜਦੋਂ ਆਪਾਂ ਕਵਰ ਕਰਨ ਲਈ ਮੇਕਅਪ ਯੂਜ਼ ਕਰਦੇ ਆ, ਜਿਹੜੇ ਉਹ ਪੋਰਸ ਹੁੰਦੇ ਨੇ, ਉਹ ਪੋਰਸ ਬਿਲਕੁਲ ਬੰਦ ਹੋ ਜਾਂਦੇ ਨੇ। ਜਿਹੜੀ ਕੰਡੀਸ਼ਨ ਹੈ ਉਹ ਵਰਸਟ ਹੋ ਜਾਂਦੀ ਹੈ। ਫਿਰ ਉਹਨਾਂ ਨੂੰ ਡਾਕਟਰ ਕੋਲ ਜਾਣਾ ਪੈਂਦਾ, ਲੰਬੇ ਟਰੀਟਮੈਂਟ ਕਰਾਉਣੇ ਪੈਂਦੇ ਨੇ। ਸੋ ਜਦੋਂ ਤੁਸੀਂ ਕੋਈ ਵੀ ਚੀਜ਼ ਹੈ ਉਹਨੂੰ ਨੇਚਰ ਨਾਲ ਜੋੜੋਗੇ, ਕੁਦਰਤ ਕੋਲ ਇੰਨੀਆਂ ਵਧੀਆ ਵਧੀਆ ਚੀਜ਼ਾਂ ਹੈਗੀਆਂ ਨੇ।